ਹਾਂਜੀ ਪ੍ਰਧਾਨ ਜੀ, ਅੱਜ ਜੋ ਆਖਰੀ ਮੁਜ਼ਾਹਰਾ ਕੀਤਾ ਜਾ ਰਿਹਾ, ਕੀ ਕਾਰਨ?
ਕੱਲ੍ਹ ਸਾਡੀ ਆਲ ਇੰਡੀਆ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਇਹ ਤੈਅ ਹੋਇਆ ਕਿ ਸਾਰੇ ਹੀ ਭਾਰਤ ਦੇ ਵਿੱਚ, ਸਾਰੇ ਹੀ ਸ਼ਹਿਰਾਂ ਦੇ ਵਿੱਚ ਹਰਿਆਣੇ ਦਾ DGP ਤੇ ਅਮਿਤ ਸ਼ਾਹ ਤੇ ਨਰਿੰਦਰ ਮੋਦੀ, ਇਹਨਾਂ ਦੇ ਪੁਤਲੇ ਫੂਕੇ ਜਾਣੇ ਆ, ਕਿਉਂਕਿ ਇਹਨਾਂ ਚਾਰਾਂ ਦਾ ਜਿਹੜਾ ਸਾਡਾ ਸ਼ੁਭਕਰਨ ਬੱਲੋ ਪਿੰਡ ਦਾ ਸ਼ਹੀਦ ਕੀਤਾ ਸਿੱਧੀਆਂ ਗੋਲੀਆਂ ਮਾਰ ਕੇ, ਤੇ ਉੱਥੇ ਕੰਕਰੀਟ ਦੀਆਂ ਕੰਧਾਂ ਕੱਢ ਕੇ ਸਾਨੂੰ ਆਪਦੀ ਗੱਲ ਕਹਿਣ ਦਾ ਜਿਹੜਾ ਰਾਈਟ ਆ, ਇੱਥੋਂ ਦਾ ਕਾਨੂੰਨ ਹੈ, ਉਹਨੂੰ ਸਰਕਾਰ ਜ਼ਬਰਦਸਤੀ ਦਬਾ ਰਹੀ ਆ। ਸੋ ਅਸੀਂ ਉਸ ਰੋਸ ਵਜੋਂ ਅੱਜ ਸਾਰੇ ਹੀ ਭਾਰਤ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਹ ਜਾਣੀ ਦੀ ਪੁਤਲੇ ਫੂਕੇ ਜਾਣਗੇ ਖੱਟਰ ਦੇ, ਅਮਿਤ ਸ਼ਾਹ ਦੇ ਤੇ ਮੋਦੀ ਦੇ, ਜਾਣੀ ਦੀ ਇਹਨਾਂ ਚਾਰਾਂ ਦੇ ਤੇ DGP ਦੇ, ਇਹਨਾਂ ਚਾਰਾਂ ਦੇ ਥਾਂ ਥਾਂ ਪੁਤਲੇ ਫੂਕ ਕੇ ਅਸੀਂ ਆਪਦਾ ਰੋਸ ਜ਼ਾਹਰ ਕਰ ਰਹੇ ਹਾਂ।
ਤਾਜ਼ਾ ਅਪਡੇਟ ਆਈ ਹੈ ਜੀ, ਇੱਕ ਕਿਸਾਨ ਆਗੂ ਦੀ ਹੋਰ ਮੌਤ ਹੋ ਚੁੱਕੀ ਹੈ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਸਰਕਾਰ ਆ ਜਿਹੜੀ ਉਹ ਬੁਖਲਾਹਟ ਚ ਆਈ ਵੀ ਹੋਈ ਆ। ਇਹਦਾ ਭੁਲੇਖਾ ਵੀ ਅਸੀਂ ਇਹਨਾਂ ਕਿਸਾਨਾਂ ਨੂੰ ਸਿੱਧੀਆਂ ਗੋਲੀਆਂ ਚਲਾ ਕੇ, ਪਤਾ ਨਹੀਂ ਸ਼ਹੀਦ ਕਰਕੇ ਅਸੀਂ ਇਹ ਅੰਦੋਲਨ ਦਬਾ ਲਾਂਗੇ, ਪਰ ਇਹ ਮੋਦੀ ਹਕੂਮਤ ਕੰਧ ਤੇ ਲਿਖਿਆ ਪੜ੍ਹ ਲੇ, ਕਦੇ ਵਾਸਤੇ ਵੀ ਜ਼ਬਰ ਦੇ ਨਾਲ ਕੋਈ ਵੀ ਜਿਹੜੀ ਅੰਦੋਲਨ ਆ ਉਹ ਰੁਕਦਾ ਨਹੀਂ ਹੁੰਦਾ। ਅਸੀਂ ਸਬਰ ਨਾਲ ਲੜਨਾ ਸਿੱਖ ਲਿਆ ਦਿੱਲੀ ਅੰਦੋਲਨ ਵੇਲੇ ਤੇ ਸਬਰ ਨਾਲ ਆਪਦੀ ਲੜਾਈ ਨੂੰ ਜਿੱਤ ਕੇ ਰਹਾਂਗੇ।
ਪ੍ਰਧਾਨ ਜੀ, ਅੱਜ ਇੱਕ ਕਿਸਾਨ ਆਗੂ ਦੀ ਹੋਰ ਮੌਤ ਹੋ ਚੁੱਕੀ ਹੈ ਔਰ ਪੰਜਾਬ ਸਰਕਾਰ ਵੱਲੋਂ ਸ਼ੁਭਕਰਨ ਦੀ ਮੌਤ ਤੇ 1 ਕਰੋੜ ਤੇ ਉਹਦੀ ਭੈਣ ਨੂੰ ਨੌਕਰੀ ਦਾ ਜਿਹੜਾ ਵਾਅਦਾ ਕੀਤਾ ਗਿਆ ਹੈਗਾ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਅਸੀਂ ਉਹ ਜਿਹੜਾ ਸ਼ੁਭਕਰਨ ਸਿੰਘ ਦੀ ਮੌਤ ਹੋਈ ਆ, ਉਹਦੇ ਵਿਰੋਧ ਦੇ ਵਿੱਚ ਅਸੀਂ ਕੇਂਦਰ ਸਰਕਾਰ, ਖੱਟੜ ਸਰਕਾਰ ਹਰਿਆਣੇ ਦੀ, ਮੋਦੀ ਦੀ ਸਰਕਾਰ, DGP ਤੇ ਆਪਣਾ ਅਮਿਤ ਸ਼ਾਹ ਕੇਂਦਰੀ ਮੰਤਰੀ, ਸਾਰਿਆਂ ਦੇ ਪੁਤਲੇ ਸਾੜ ਰਹੇ ਹਾਂ ਭਾਰਤ ਵਿੱਚ, ਸਾਰੇ ਭਾਰਤ ਦੇ ਵਿੱਚ ਸੰਯੁਕਤ ਮੋਰਚੇ ਦੇ ਸੱਦੇ ਤੇ। ਤੇ ਅਸੀਂ ਇਸ ਗੱਲ ਦਾ ਉਹਦੀ ਨਿੰਦਿਆ ਵੀ ਕਰਦੇ ਹਾਂ, ਵਿਰੋਧ ਵੀ ਕਰਦੇ ਹਾਂ ਖੱਟੜ ਸਰਕਾਰ ਦਾ ਤੇ ਕੇਂਦਰ ਸਰਕਾਰ ਦਾ, ਕਿਉਂਕਿ ਸਾਡਾ ਸ਼ਾਂਤਮਈ ਸੰਘਰਸ਼ ਆ, ਅਸੀਂ ਸੰਘਰਸ਼ ਨੂੰ ਅੱਗੇ ਲੈ ਕੇ ਜਾਵਾਂਗੇ, ਕਿਸਾਨਾਂ ਦੀਆਂ ਮੰਗਾਂ ਮਨਾ ਕੇ ਰਹਾਂਗੇ। ਇਹ ਕਿਸੇ ਹਾਲਤ 'ਚ ਵੀ ਰੁਕਣ ਵਾਲੀ ਗੱਲ ਨਹੀਂ ਹੈਗੀ। ਇਹ ਅਸੀਂ ਪੂਰੇ ਜ਼ੋਰ ਨਾਲ ਜਿਵੇਂ ਵੀ ਸੰਯੁਕਤ ਮੋਰਚੇ ਦੀ ਕਾਲ ਆਊਗੀ, ਇਹ ਤੋਂ ਗਾਹਾਂ ਸੰਘਰਸ਼ ਨੂੰ ਤੇਜ਼ ਕਰਾਂਗੇ।
ਜਿਸ ਤਰ੍ਹਾਂ ਵੱਖ-ਵੱਖ ਯੂਨੀਅਨਾਂ ਕੁਝ ਅਲੱਗ ਹੋ ਚੁੱਕੀਆਂ ਨੇ, ਬਹੁਤ ਸਾਰੇ ਕਿਸਾਨ ਆਗੂ ਜਿਹੜੇ ਘਰੋਂ ਬਾਹਰ ਨਹੀਂ ਗਏ ਗੇ ਔਰ 26 ਤਰੀਕ ਨੂੰ ਤੁਸੀਂ ਕਹਿ ਰਹੇ ਹੋ ਪੂਰਾ ਟਰੈਕਟਰ ਬਾਹਰ ਕੱਢ ਕੇ ਪ੍ਰਦਰਸ਼ਨ ਕਰਨਾ, ਉਹਦੇ ਬਾਰੇ ਜ਼ਰੂਰ ਦੱਸੋ।
26 ਤਰੀਕ ਨੂੰ ਅਸੀਂ ਸਾਰੇ ਭਾਰਤ ਦੇ ਟਰੈਕਟਰ ਵੱਡੇ ਨੈਸ਼ਨਲ ਹਾਈਵੇ ਤੇ ਖੜਾ ਕੇ, ਜਿਹੜੀ ਸਰਕਾਰਾਂ ਕਹਿ ਰਹੀਆਂ ਵੀ ਟਰੈਕਟਰਾਂ ਨੂੰ ਚੜਾਉਣ ਦਾ ਹੱਕ ਨਹੀਂ ਵੱਡੇ ਹਾਈਵੇ ਤੇ, ਉਹ ਅਸੀਂ ਪ੍ਰਦਰਸ਼ਨ ਕਰਾਂਗੇ ਤੇ ਅਸੀਂ ਸਾਰੇ ਪੰਜਾਬ ਦੇ, ਭਾਰਤ ਦੇ ਟਰੈਕਟਰ ਵੱਡੇ ਰੋਡਾਂ ਤੇ ਖੜਾ ਕੇ ਦੱਸਾਂਗੇ ਵੀ ਅਸੀਂ ਸੜਕਾਂ ਤੇ ਆ ਗਏ ਹਾਂ ਟਰੈਕਟਰ ਲੈ ਕੇ, ਵੀ ਰੋਕੇ ਜੀ ਕੀ ਰੋਕਣਾ।
ਸੰਘਰਸ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਆਏ ਦਿਨ ਕੋਈ ਨਾ ਕੋਈ ਜਿਹੜੀ ਘਟਨਾ ਵਾਪਰ ਰਹੀ ਹੈ ਪੰਜਾਬ ਦੇ ਵਿੱਚ।
ਹਾਂ, ਇਹ ਜਿਹੜੀਆਂ ਉਦੋਂ ਅਸੀਂ ਦਿੱਲੀ ਸਵਾ ਸਾਲ ਲਗਾਤਾਰ ਸੰਘਰਸ਼ ਲੜ ਕੇ ਮੰਗਾਂ ਮਨਵਾਈਆਂ ਸੀ, ਉਂਝ ਤਾਂ ਅਸੀਂ ਉਹ ਲਿਖਤੀ ਰੂਪ 'ਚ ਲੈ ਕੇ ਉੱਠੇ ਸੀ, ਪਰ ਇਹਦੇ ਬਾਵਜੂਦ ਉਹ ਮੰਗਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਉਹ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਜਿਹੜਾ ਉਹ ਦਿੱਲੀ ਗਿਆ ਹੈ। ਪਰ ਉਹ ਕੇਂਦਰ ਦੀ ਭਾਜਪਾ ਹਕੂਮਤ ਜੋ ਉੱਥੇ ਵਿਹਾਰ ਕਰ ਰਹੀ ਹੈ, ਜਿਵੇਂ ਕਿਤੇ ਬਹੁਤ ਆਪਦੇ ਵਿਰੋਧੀ ਦੇਸ਼ ਹੁੰਦੇ ਆ ਵੀ ਪਤਾ ਨਹੀਂ ਇੱਥੇ ਕੀ ਕਰ ਦੇਣਗੇ, ਉਹੋ ਜਿਹਾ ਰਵੱਈਆ ਉਹਨਾਂ ਨਾਲ ਅਪਣਾਇਆ ਜਾ ਰਿਹਾ ਹੈ। ਐਡੇ ਐਡੇ ਕਿੱਲ ਗੱਡ ਤੇ, ਸੜਕਾਂ ਤੇ ਲੈਂਟਰ ਲਾ ਤੇ ਤੇ ਜੋ ਜ਼ਬਰ ਕੀਤਾ ਹੈ, ਸਾਡੇ ਬਹੁਤ ਸਾਰੇ ਕਿਸਾਨ ਜ਼ਖਮੀ ਹੋਏ ਆ ਤੇ ਸਾਡਾ ਨੌਜਵਾਨ ਜਿਹੜਾ ਸ਼ੁਭਕਰਨ, ਸਾਰੀ 21-22 ਸਾਲ ਦੀ ਉਮਰ ਆ ਉਹਦੀ, ਗਰੀਬ ਕਿਸਾਨੀ ਦੇ ਵਿੱਚੋਂ ਸੀ ਉਹ, ਉਹਨੂੰ ਉੱਥੇ ਗੋਲੀ ਮਾਰ ਕੇ ਸ਼ਹੀਦ ਕੀਤਾ ਹੈ। ਉਸ ਜ਼ਬਰ ਦੇ ਖਿਲਾਫ ਅਸੀਂ ਲਗਾਤਾਰ ਉਗਰਾਹਾਂ ਜਥੇਬੰਦੀ ਮੈਦਾਨ ਦੇ ਵਿੱਚ ਆਏ ਹੋਏ ਆ। ਅਸੀਂ ਰੇਲਾਂ ਦਾ ਚੱਕਾ ਜਾਮ ਕੀਤਾ 12 ਤੋਂ 4 ਵਜੇ ਤੱਕ। ਉਦੋਂ ਬਾਅਦ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ 24 ਟੋਲ ਪਲਾਜ਼ੇ ਰੋਕੇ ਹੋਏ ਸੀ ਤੇ ਤਿੰਨ ਭਾਜਪਾ ਆਗੂਆਂ ਦੇ ਘਰਾਂ ਦੇ ਮੂਹਰੇ, ਅਮਰਿੰਦਰ ਜਿਹੜਾ ਗਿਆ ਭਾਜਪਾ ਦੇ ਵਿੱਚ ਸਾਬਕਾ ਮੁੱਖ ਮੰਤਰੀ, ਸੁਨੀਲ ਜਾਖੜ ਤੇ ਕੇਵਲ ਢਿੱਲੋਂ ਬਰਨਾਲੇ ਦੇ ਵਾਲਾ। ਉਹ ਕੱਲ ਤੱਕ ਅਸੀਂ ਸਾਰੇ ਮੋਰਚੇ ਮੱਲੇ ਹੋਏ ਸੀ, ਪਰ ਕੱਲ ਜਦੋਂ ਸ਼ਾਮ ਨੂੰ ਐੱਸਕੇਐੱਮ ਜਿਹੜਾ ਪੂਰੇ ਦੇਸ਼ ਦਾ ਬਣਿਆ ਹੋਇਆ ਉਹਦੀ ਕਾਲ ਆਈ ਹੈ, ਉਦੋਂ ਫਿਰ ਅਸੀਂ ਉਹ ਮੋਰਚੇ ਛੱਡ ਕੇ ਅੱਜ ਆਹ ਜਿਹੜਾ ਭਾਜਪਾ ਦਾ ਆਪਣਾ ਮੁੱਖ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ ਗ੍ਰਹਿ ਮੰਤਰੀ, ਖੱਟਰ ਹਰਿਆਣੇ ਦਾ ਮੁੱਖ ਮੰਤਰੀ ਤੇ ਹਰਿਆਣੇ ਦਾ ਜਿਹੜਾ DGP ਆ ਉਹਦੇ ਅਨਿਲ ਜੋਸ਼ੀ, ਉਹਨਾਂ ਦੇ ਅੱਜ ਅਸੀਂ ਪੁਤਲੇ ਫੂਕੇ ਆ। ਤੇ ਆਉਣ ਦਾ 26 ਤਰੀਕ ਨੂੰ ਫੇਰ ਅਸੀਂ ਜਿਹੜਾ ਉਹ ਟਰੈਕਟਰ ਖੜਾਉਣੇ ਆ ਲਿਆ ਕੇ, ਕਿਉਂਕਿ ਉਸ ਦਿਨ WTO ਦੀ ਮੀਟਿੰਗ ਹੋ ਰਹੀ ਹੈ, ਉਹਨਾਂ ਨੂੰ ਅਸੀਂ ਸੁਨੇਹਾ ਦੇਵਾਂਗੇ ਤੇ ਅੱਗੇ ਦੇ ਰਹੇ ਹਾਂ ਨਾਅਰਿਆਂ ਦੇ ਵਿੱਚ, ਮੰਗਾਂ ਦੇ ਵਿੱਚ ਕਿ ਜਿਹੜਾ ਭਾਰਤ ਆ ਉਹ WTO ਚੋਂ ਬਾਹਰ ਆਵੇ। ਉਸ ਦਿਨ ਵੀ ਅਸੀਂ ਸੜਕਾਂ ਤੇ ਆਵਾਂਗੇ ਤੇ ਇਦੋਂ ਅੱਗੇ ਸਾਡੀ ਉਗਰਾਹਾਂ ਜਥੇਬੰਦੀ ਦਾ ਜਾਂ ਸੰਯੁਕਤ ਮੋਰਚੇ ਦਾ ਜੋ ਵੀ ਸੱਦਾ ਆਉਂਦਾ, ਉਹਨੂੰ ਅਸੀਂ ਤਨਦੇਹੀ ਨਾਲ ਲਾਗੂ ਕਰਾਂਗੇ।